ਪ੍ਰਤੀਜਿਤਾਉਣਾ ਹੈ ਜਿਤਾਉਣਾ ਏ ਜਿਤਾਉਣਾ ਏ ਪੰਜਾਬ ਦਾ ਪੁੱਤ ਜਿਤਾਉਣਾ ਏ ਜਿਤਾਉਣਾ ਏ ਜਿਤਾਉਣਾ ਏ ਪੰਜਾਬ ਦਾ ਜਿਤਾਉਣਾ ਏ ਜਿਤਾਉਣਾ ਏ ਹੈਲੋ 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 ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਜੈ ਬੋਲੇ ਸੋਨਿਆ ਜੈ ਜੈਕਾਰ ਬਲਾਚਰ ਵਾਲਿਓ ਬਹੁਤ ਬਹੁਤ ਧੰਨਵਾਦ ਥਕਾਵਟਾਂ ਲਾਤੀਆਂ ਤੁਸੀਂ ਇੰਨਾ ਪਿਆਰ ਇੰਨਾ ਪਿਆਰ ਜਿੱਧਰ ਨੂੰ ਦੇਖੀਏ ਲੋਕ ਹੀ ਲੋਕ ਇਹਦਾ ਮਤਲਬ ਤੁਸੀਂ ਮਨ ਬਣਾਈ ਬੈਠਿਓ ਉਹਨਾਂ ਨੂੰ ਤਾਂ ਦਿਹਾੜੀ ਤੇ ਵੀ ਨਹੀਂ ਥਾਉਂਦੇ ਲੋਕ ਉਹ ਤੁਹਾਡਾ ਧੰਨਵਾਦ ਝਾੜੂ ਵਾਲਾ ਬਟਨ ਇੱਕ ਤਰੀਕ ਨੂੰ ਦਬ ਦਿਓ ਝਾੜੂ ਵਾਲਾ ਬਟਨ ਦਬ ਕੇ ਤੁਹਾਡੀ ਜ਼ਿੰਮੇਵਾਰੀ ਖਤਮ ਮੇਰੀ ਤੇ ਕੰਗ ਦੀ ਸ਼ੁਰੂ ਫਿਰ ਬਲਾ ਚੋਰ ਦੇ ਫਿਰ ਲਾਕੇ ਦੇ ਜਿੰਨੇ ਕੰਮ ਨੇ ਆਰਾਮ ਨਾ ਕਰਾਂਗੇ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ 3 ਸਾਲ ਆਪਣੇ ਕੋਲੇ ਪੰਜਾਬ ਦੀ ਸਰਕਾਰ ਪਈ ਹੈ ਬੀਐਮਪੀ ਹੋ ਜਾਣਗੇ 13 ਇਹ ਸਤ ਰਾਜਸਵ ਵਾਲੇ 5 ਕਰੋੜ 1 ਨੂੰ ਮਿਲਦਾ 100 ਕਰੋੜ ਤਾਂ ਕੱਲਾ ਇਹਨਾਂ ਦੇ ਆਇਆ ਕਰੂ 100 ਦੇਖਦੇ ਜਾਓ ਤੁਸੀਂ ਸੋਨੇ ਦੀ ਚਿੜੀ ਪੰਜਾਬ ਬਣਦਾ ਪਰ ਮੈਨੂੰ ਥੋੜਾ ਸਪੋਰਟ ਕਰੋ ਕਿਉਂਕਿ ਮੈਂ ਕੱਲਾ ਲੜੀ ਜਾਂਦਾ ਮੈਨੂੰ 13 ਬੰਦੇ ਹੋਰ ਦੇ ਦੋ ਸੈਂਟਰ ਰੁਪਈਆ ਨਹੀਂ ਦਬਸਦਾ ਫਿਰ ਆਪਣਾ ਕੋਈ ਸੋ ਵੀਰੋ ਬੀਜੇਪੀ ਦਾ ਦੇਸ਼ ਦੀ ਬੁਰਾ ਹਾਲ ਹੈ ਮੋਦੀ ਨਹੀਂ ਆ ਰਿਹਾ ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ ਹੈ ਤੇ ਉਹਦੇ ਚ ਪੰਜਾਬ ਦਾ ਬਹੁਤ ਵੱਡਾ ਹਿੱਸਾ ਪੈ ਰਿਹਾ ਥੋੜਾ ਆਪਣਾ ਹਿੱਸਾ ਪੈ ਰਿਹਾ ਸੈਂਟਰ ਸਰਕਾਰ ਚ ਮੈਂ ਹਰ ਰੋਜ਼ ਪੰਜ ਰੈਲੀਆਂ ਛੇ ਰੈਲੀਆਂ ਕਰਦਾ ਇੰਟਰਵਿਊਆਂ ਕਰਦਾ ਵੀਰੋ 100 ਤੋਂ ਵੱਧ ਰੈਲੀ ਕਰਤੀ 20-25 ਦਿਨਾਂ ਚ ਮੈਂ 48 ਡਿਗਰੀ ਟੈਂਪਰੇਚਰ 50 ਡਿਗਰੀ ਕੋਈ ਕੋਈ ਨਿਕਲਦਾ ਲੀਡਰ ਤੋਂ ਪਚਾ ਉਹ ਸੁਖਵੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖੀ ਐ ਔਰ ਲੋਕ ਕੋਈ ਆਉਂਦੇ ਨਹੀਂ ਬੰਦ ਦੁਕਾਨਾਂ ਨੂੰ ਐ ਉਹ ਮੈਂ ਕਹੇ ਇਹ ਦੁਕਾਨਾਂ ਨਹੀਂ ਬੰਦ ਤੇਰੀ ਦੁਕਾਨ ਬੰਦ ਹੋ ਗਈ ਆ ਜਿਹੜਾ ਕਾਂਗਰਸ ਵਾਲਾ ਇੱਥੋਂ ਬਜਿੰਦਰ ਸਿੰਘ ਲੈ ਕੌਣ ਆ ਭਲਾ ਸੰਗਰੂਰੋਂ ਦੋ ਵਾਰੀ ਹਰਾ ਕੇ ਭੇਜਿਆ 2014 ਜਦੋਂ ਪਹਿਲੀ ਵਾਰ ਖੜਾ ਹੋਇਆ ਸੀ ਜਮਾਨਤ ਜਬਤ ਹੋਈ ਸੀ ਇੱਥੋਂ ਨਹੀਂ ਕਰੋ ਕਰੋਗੇ ਪੱਕਾ ਵਾਹ ਚੌਥੇ ਤੇ ਤੁਸੀਂ ਸੁਣਾ ਦਿਓ ਕਿਕਲੀ ਤੁਸੀਂ ਸੁਣਾ ਦੋ ਨਾ ਯਾਦ ਆ ਤੁਹਾਨੂੰ ਸਾਰੀ ਯਾਦ ਤਾ ਮੁਕਰੋ ਨਾ ਤੁਹਾਨੂੰ ਸਾਰੀ ਯਾਦ ਹੈ ਪਰ ਮੈਂ ਇਥੋਂ ਸੁਣਨਾ ਚਾਹੁੰਨੇ ਹਾਂ ਕਿਕਲੀ ਕਲੀਰ ਦੀ ਪੂਰੇ ਪੰਜਾਬ ਚ ਬੁਰੀ ਹਾਲਤ ਸੁਖਵੀਰ ਦੀ ਸਭਨਾਂ ਚ ਕੋ ਚਾਵੇ ਨਾ ਵੋਟ ਕੋਈ ਥਾਵੇ ਨਾ ਚੰਦੂ ਮਾਜਰਾ ਇੱਧਰ ਨੂੰ ਜਾ ਇੱਧਰ ਨੂੰ ਜਾਵੇ ਨਾ ਨਾ ਬਲਾ ਚੋਰ ਚਾਵੇ ਨਾ ਕਿਉਂਕਿ ਇੱਥੇ ਕੋਈ ਬੁਲਾਵੇ ਨਾ ਓ ਵੀਰ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਦੋ ਬੇੜਿਆਂ ਦਾ ਇੱਕ ਬੇੜਾ ਸੀਟ ਫਸ ਗਈ ਪਠਿੰਡੇ ਤੋਂ ਜਿੰਨੇ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਦੀਆਂ ਕੱਸਿਆਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਲੋਕ ਕਹਿੰਦੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੋਫੜਵੇ ਦੱਸੋ ਕੀ ਕਰੀਏ ਪ੍ਰੋਣਾ ਘੜਤਾ ਵੀਰ ਸੁਖਵੀਰ ਬਾਦਲ ਕਹਿੰਦਾ ਸੁਖਵੀਰ ਵੱਲ ਨੇ ਆਪਣਾ ਜੀਜਾ ਕੱਢਤਾ ਪਾਰਟੀ ਚੋਂ ਮਜੀਠੀਏ ਕਹਿੰਦਾ ਮੈਂ ਵੀ ਆਪਣਾ ਜੀਜਾ ਕੱਢੂ ਆਪਾਂ ਬੱਚੇ ਚੀਜੋ ਚੀਜੀ ਹੁੰਦੇ ਦੇਖਦੇ ਸੀ ਜੀਜੋ ਜੀਜੀ ਹੋ ਗਏ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਕੁੱਗੀ ਛੇਤਰਨਾ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ ਲੈ ਫਿਰ ਬਲਾਚੌਰ ਵਾਲੇ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਸਦਾ ਲਈ ਬੋਲੇ ਸੋਨਿਆ ਵਲਾਚਾਰ ਵੱਲੋਂ ਮੈਂ ਆਪਣੇ ਸਾਹ ਹਰਮਨ ਪਿਆਰੇ ਮੁੱਖ ਮੰਤਰੀ ਦਾ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਔਰ ਦੋ ਦਿਨ ਰਹਿ ਗਏ ਤਗੜੇ ਹੋ ਕੇ ਲਾਇਓ ਸਾਰੇ ਇੱਕ-ਇੱਕ ਪਹਿਰਾ ਦਿਓ ਇੱਕ-ਇੱਕ ਵੋਟ ਤੇ 1 ਜੂਨ ਨੂੰ ਇਹ ਸੀਟ ਜਿੱਤ ਕੇ ਆਪਾਂ ਮਾਨ ਸਾਹਿਬ ਦੀ ਝੋਲੀ ਚ ਪਾਉਣੀ ਆ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਪੰਜਾਬ ਦਾ ਪੁੱਤ